ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਆ ਦੋਸਤੋ ਬਾਈ ਜੋਬਨ ਸਿੰਘ ਦੇ ਕੋਲ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਵਹਿੜ ਤੁਹਾਨੂੰ ਦਿਖਾ ਦਾਂਗੇ। ਜਰਸੀ ਦਾ ਪੱਖ ਜਿਹੜਾ ਦੋਸਤੋ ਵਧੇਰੇ ਰੱਖਦੀ, ਇੱਕ ਤੁਹਾਨੂੰ ਵਹਿੜ ਦਿਖਾਵਾਂਗੇ। ਤਾਜ਼ੀ ਸੂਈ ਆ, ਕੀ ਥੱਲੇ ਦੋਸਤੋ ਦੁੱਧ ਆ, ਕਿੰਨਾ ਰੇਟ ਭਾਅ ਪੜਤਾ ਕੀ ਰਹੂਗਾ, ਪੂਰੀ ਗੱਲਬਾਤ ਬਾਈ ਜੋਬਨ ਦੇ ਨਾਲ ਕਰਕੇ ਆਪਾਂ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਜਿਸ ਵੀਰ ਨੂੰ ਵਹਿੜ ਪਸੰਦ ਆ ਜੂਗੀ ਦੋਸਤੋ, ਆਪਣਾ ਹੱਕ ਸਮਝ ਕੇ ਤਸੱਲੀ ਆ, ਚੁਵਾਈ ਆ, ਤੁਸੀਂ ਵਹਿੜ ਦੀ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ।
ਹੈਲੋ
ਠੀਕ ਹੈ ਜੀ। ਅੱਜ ਪੱਚੀ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਕੁ ਪੰਜ ਵਜੇ ਦਾ ਸ਼ਾਮ ਦਾ ਸਮਾਂ ਹੈਗਾ। ਇਸੇ ਵੀਡੀਓ ਦੇ ਵਿੱਚ ਦੋਸਤੋ ਧਾਰਾਂ ਦੀ ਚੁਵਾਈ ਜਿਹੜੀ ਆ, ਤੁਹਾਨੂੰ ਕੋਈ ਦਸ ਦਸ ਪੰਜ ਪੰਜ ਧਾਰਾਂ ਮਾਰ ਕੇ ਦੀਆਂ ਦੋਸਤੋ ਚੈੱਕ ਕਰਵਾ ਦਿਆਂਗੇ। ਬੱਚਾ ਛੱਡ ਕੇ ਤਸੱਲੀ ਜ਼ਰੂਰ ਕਰਵਾ ਦਾਂਗੇ। ਉਸ ਤੋਂ ਬਾਅਦ ਜੇਕਰ ਕਿਸੇ ਵੀਰ ਨੇ ਖਰੀਦਣੀ ਆ, ਆਪਦੀ ਤਸੱਲੀ ਆ ਤੁਸੀਂ ਆਨਲਾਈਨ ਵੀਡੀਓ ਕਾਲ 'ਤੇ ਕਰਨੀ ਆ, ਚਾਹੇ ਘਰੇ ਪਹੁੰਚ ਕੇ ਕਰਨੀ ਆ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਜ਼ਿੰਮੇਵਾਰੀ ਹੈ।
ਹੈਲੋ
ਠੀਕ ਹੈ ਜੀ। ਜ਼ਿੰਮੇਵਾਰੀ ਨਾਲ ਜਿਹੜਾ ਦੋਸਤੋ ਤੁਸੀਂ ਆਪਣਾ ਕ੍ਰਾਈਟੇਰੀਆ ਜਿਹੜਾ ਉਹ ਪੂਰਾ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਜੋਬਨ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਸ ਵੈੜ ਦੀ।
ਵਾਪਸ ਕਰ ਬੱਚਾ।
ਆਜੋ ਜੀ। ਸਭ ਤੋਂ ਪਹਿਲਾਂ ਬਾਈ ਜੋਬਨ, ਕੀ ਹਾਲ ਚਾਲ ਭਰਾ?
ਵਧੀਆ ਬਾਈ, ਤੁਸੀਂ ਸੁਣਾਓ, ਠੀਕ ਠਾਕ ਜੀ?
ਹੋਰ ਵਧੀਆ, ਠੀਕ ਠਾਕ ਜੀ।
ਵਧੀਆ ਜੀ।
ਤੇ ਜੋਬਨ ਬਾਈ, ਪਸ਼ੂ ਅੱਜ ਕਿੰਨੇ ਸੀਗੇ?
ਅੱਜ ਤਿੰਨ ਆ ਤਾਂ ਇੱਕ ਉਹ ਇੱਕ ਗੱਭਣ ਗਾਂ ਬ- ਬ- ਬਾਹਰ ਵੱਜੀ ਆ, ਉਹ ਵੀ ਤਾਂ ਪਾਉਣੀ ਭਲਾ, ਉਹ ਕੱਚੀ ਗਾਂ।
ਅੱਛਾ, ਕਿੰਨਾ ਕੁ ਟਾਈਮ ਕੱਚੀ ਆ?
ਉਹ ਦਿਨ ਲੈ ਜੂ, ਵੀਹ ਪੰਜੀ ਦਿਨ ਲੈ ਜੂਗੀ।
ਵੀਹ ਕੁ ਦਿਨ, ਪੱਚੀ ਦਿਨ।
ਹਾਂਜੀ ਹਾਂਜੀ
ਠੀਕ ਹੈ। ਫਿਲਹਾਲ ਇੱਕ ਜਿਹੜੀ ਸੂਈ ਉਹ ਇੱਕ ਹੀ ਆਪਣੇ ਕੋਲ।
ਹਾਂਜੀ। ਹੁਣ ਇਹ ਹੁਣ ਇਹੋ ਕੱਟੀ ਪਾਵਾਂਗੇ।
ਠੀਕ ਆ। ਇਹ ਜਰਸੀ ਚ ਆ ਗਈ ਹੈ।
ਹਾਂਜੀ।
ਠੀਕ ਆ।
ਬਾਕੀ ਠੰਡੀ ਠੰਡੀ ਬਹੁਤ ਜ਼ਿਆਦਾ।
ਲਓ ਜੀ, ਜਰਸੀ ਜਿਹੜੀ ਦੋਸਤੋ ਇਹ ਵੈੜ ਆ ਗਈ ਹੈ। ਤਾਂ ਸੂਆ ਜੋਬਨ ਕਿੰਨਵਾਂ ਸੂਈ ਹੈ?
ਸੂਆ ਦੂਸਰਾ ਜੀ।
ਦੂਸਰਾ ਸੂਆ।
ਹਾਂਜੀ।
ਦਿਨ ਕਿੰਨੇ ਕੁ ਹੋ ਗਏ?
ਦਿਨ ਅੱਜ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਬਾਰਾਂ ਤੇਰਾਂ ਦਿਨ ਹੋ ਗਏ ਆ। ਥੱਲੇ ਬੱਚਾ ਮੇਲ ਕਾਫ ਆ ਜੀ।
ਬੱਚਾ ਜੀ ਮਗਰ।
ਆਹ ਬੱਚਾ ਮਗਰ ਆ ਤੇ ਆਹ ਤੁਸੀਂ ਵੇਖ ਲਓ ਜੀ। ਠੀਕ ਆ। ਦਸ ਬਾਰਾਂ ਬਾਰਾਂ ਕੁ ਦਿਨ ਦਾ ਸਮਾਂ ਹੋ ਗਿਆ ਤੇ ਵੈੜ ਦਾ ਜਿਹੜਾ ਬਿਲਕੁਲ ਫੇਸ ਕੁਆਲਿਟੀ ਜਿਹੜੀ ਆ, ਮੂੰਹ ਮੱਥਾ ਤੁਸੀਂ ਕਰੋ ਚੈੱਕ। ਠੀਕ ਹੈ। ਲਓ। ਅੱਛਾ, ਤੇ ਜੋਬਨ ਭਾਈ ਹੁਣ ਹਾਜ਼ਰ ਕਿੰਨਾ ਦੁੱਧ ਚ ਪਤਾ?
ਦੁੱਧ ਤਾਂ ਬਾਰਾਂ ਕਿਲੋ ਹੋਊਗਾ ਗਾਈ ਕੋ ਲੀਟਰ ਵਾਲਾ, ਭਾਵੇਂ ਚੌਦਾਂ ਕਿਲੋ ਵੀ ਕਹੀਏ, ਫਾਇਦਾ ਕੋਈ ਨਹੀਂ ਕਹਿੰਦਾ।
ਹੂੰ
ਮੁੜ ਕੇ ਜਿਹੜਾ ਕਿਸੇ ਦੇ ਘਰ ਜਾ ਕੇ ਦੇਣਾ ਉਹ ਦੁੱਧ ਦੱਸਣਾ ਹੈ।
ਦਸ ਹੀ ਆ।
ਦਸ ਕਿਲੋ ਪੱਕਾ ਦੁੱਧ ਲੀਟਰ ਨਾਲ ਮਿਣ ਕੇ ਦਾਂਗੇ, ਦੋ ਟਾਈਮ ਚਵਾ ਕੇ।
ਹੂੰ
ਦਸ ਕਿਲੋ ਦਾ ਲੀਟਰ ਨਾਲ ਮਿਣ ਕੇ ਲੈ ਜਾਊ ਕੋਈ ਵੀ, ਦੋ ਟਾਈਮ ਕੋਈ ਚਾਰ ਟਾਈਮ ਗਾਂ ਚੋਲੀ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਬਾਈ ਜੋਬਨ ਕਹਿੰਦਾ ਵੀ ਕੋਈ ਵੀਰ ਦੋ ਟਾਈਮ, ਕੋਈ ਵੀਰ ਚਾਰ ਟਾਈਮ ਚੋਲੇ ਦਸ ਲੀਟਰ। ਠੀਕ ਆ, ਤਸੱਲੀ ਕਰ ਲੈ। ਠੀਕ ਆ।
ਦਸ ਕਿਲੋ ਦੁੱਧ ਵਧੂਗਾ, ਦੋ ਢਾਈ ਕਿਲੋ ਘੱਟੋ ਘੱਟ।
ਮਾਰਨਿੰਗ ਕਦੋਂ ਦੀ ਚੋਈ ਆ ਧਾਰਾਂ?
ਉਹ ਬੱਚੇ ਨੇ ਮੂੰਹ ਮਾਰਿਆ ਜੀ।
ਅੱਛਾ, ਠੀਕ ਆ। ਦੋ ਡੰਗ ਦੀ ਚਵਾਈ ਤੁਸੀਂ ਕਰ ਲਿਓ ਦੋਸਤੋ, ਤਸੱਲੀ ਤੁਸੀਂ ਕਰ ਲਿਓ। ਠੀਕ ਆ ਜੀ।
ਚੋਣ ਇੰਨੀ ਪੋਲੀ ਹੈ ਨਾ, ਆਪੇ ਵੰਗਣ ਡੰਗਦੀ ਆਪਣੇ ਆਪ ਹੀ ਆਵੇ।
ਹੂੰ ਠੀਕ ਆ। ਬਾਕੀ ਸਮਾਂ ਵੀ ਹੋਇਆ ਹੁਣ ਚਵਾਈ ਦਾ, ਤੇ ਇੱਕ ਵਾਰੀ ਫੇਸ ਮਾੜਾ ਦਿਖਾਇਓ, ਮੂੰਹ ਹੈ
ਤੁਹਾਨੂੰ ਮੂੰਹ ਕਰਕੇ ਕਰਨੀ ਜਰਸੀ ਦੀ ਆ ਤਾੜੀ ਜਰਸੀ।
ਆ ਦੇ। ਠੀਕ ਹੈ, ਜਰਸੀ ਅੰਗ ਆ ਜਾਂ ਦੋਸਤੋ ਥੋੜਾ ਜਿਹਾ ਤੁਸੀਂ ਕ੍ਰੋਸ ਮੰਨ ਲਿਓ, ਬਾਕੀ ਜਰਸੀ ਅੰਗ ਦੇ ਵਿੱਚ ਆ। ਠੀਕ ਆ ਜੀ, ਤੇ ਕੰਬੀਨੇਸ਼ਨ ਆ ਬਰਾਊਨ ਤੇ ਵਾਈਟ ਦੇ ਵਿੱਚ। ਠੀਕ ਆ, ਬਾਕੀ ਥਣ ਭਾਂਡਾ ਪੂਰਾ ਸਾਫ਼ ਖਾਉਂਦੀ ਆ, ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆਪਾਂ। ਠੀਕ ਹੈ ਜੀ, ਉਸ ਤੋਂ ਬਾਅਦ ਜਿਹੜੀ ਚਵਾਈ ਆ ਦੋਸਤੋ ਬਿਲਕੁਲ ਕਰਕੇ ਤੁਹਾਨੂੰ ਦਿਖਾ ਦਾਂਗੇ। ਸੋ ਬਾਕੀ ਜਿਹੜੇ ਵੀਰ ਨੇ ਹੋ ਸਕਦਾ ਵੀ ਆਨਲਾਈਨ ਖਰੀਦਣੀ ਆ, ਚਾਹੇ ਘਰੇ ਵਿਜ਼ਿਟ ਕਰਕੇ ਖਰੀਦਣੀ ਆ, ਤੇ ਬਿਲਕੁਲ ਤੁਹਾਨੂੰ ਥਣਾਂ ਦੀ ਜਿਹੜੀ ਆ ਚੈੱਕ ਪਾਸ ਹੋ ਜੂਗੀ। ਸੋ ਆਹ ਅੱਜ ਵੈੜ ਜਿਹੜੀ ਆ ਬਾਈ ਜੋਬਨ ਦੇ ਕੋਲੇ ਆ ਦੋਸਤੋ। ਠੀਕ ਆ, ਤੇ ਬਾਕੀ ਬੱਚਾ ਲਾ ਕੇ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਜ਼ਰੂਰ ਦਿਖਾਵਾਂਗੇ। ਸੋ ਜੋਬਨ ਬਾਈ ਇੱਕ ਇਹਦਾ ਮੁੱਲ ਜ਼ਰੂਰ ਦੱਸ ਦੇ ਵੀਰੇ।
ਮੁੱਲ ਤੁਸੀਂ ਤੁਸੀਂ ਲਾ ਲਓ ਹਿਸਾਬ, ਜਿੰਨੇ ਜਿੰਨੇ ਤੁਸੀਂ ਕਹੋ ਦੇ ਦਿੰਦੇ ਆ।
ਨਹੀਂ ਦੇ ਦਿਓ ਜਿੰਨੇ ਦੀ ਤੁਹਾਨੂੰ ਲੱਗਦਾ ਜੀ ਜਾਇਜ਼ ਆ, ਕੋਈ ਭੈਣ ਭਰਾ ਨੂੰ ਮਹਿੰਗੀ ਨਾ ਲੱਗੇ।
ਅੱਜ ਤੁਸੀਂ ਦੱਸਣਾ ਆ, ਅੱਜ ਤੁਸੀਂ ਦੱਸਣਾ।
ਨਹੀਂ ਫਿਰ ਵੀ ਤੁਸੀਂ ਦੇ ਦਿਓ ਵੀਰ।
ਮੈਂ ਕਿਹਾ ਤੁਸੀਂ ਆਪ ਹੀ ਦੱਸ ਦਿਓ ਅੱਜ,
ਅੱਛਾ, ਕਿੰਨੇ ਕੁ ਦੀ ਹੁੰਦੀ ਹੈ?
ਤੁਸੀਂ ਦੱਸ ਦਿਓ ਅੱਜ।
ਤੁਹਾਡਾ ਭਾਅ ਪੜਤਾ ਕਿੱਥੋਂ ਕੁ ਤੱਕ ਆ?
ਮੁੱਲ ਭਾਵੇਂ ਅਠਾਈ ਕਰੀਏ, ਉਨੱਤੀ ਕਰੀਏ, ਪੰਜੀ ਹਜ਼ਾਰ ਦੀ ਗਾਂ ਜੀ।
ਪੰਜੀ ਹਜ਼ਾਰ ਦੀ।
ਹਾਂਜੀ,
ਠੀਕ ਆ ਜੀ।
ਦੁੱਧ ਦਸ ਕਿਲੋ ਲੀਟਰ ਦਾ ਮਿਣ ਕੇ ਦਾਂਗੇ, ਹੋਊਗਾ ਬਾਰਾਂ ਕਿਲੋ ਜਿਹੜੀ ਦਸ ਕਿਲੋ ਕਰਕੇ ਲੀਟਰ।
ਹੂੰ ਠੀਕ ਆ ਜੀ। ਕੋਈ ਦੋ ਟਾਈਮ ਆਪਦੀ ਚਵਾਈ ਕਰੇ ਤਸੱਲੀ ਜ਼ਰੂਰ।
ਚਾਰ ਟਾਈਮ ਇੱਥੇ ਚੋਵੇ, ਜਿਹੜਾ ਦੋ ਟਾਈਮ ਗਾਂ ਚੋ ਕੇ ਲੈ ਗਿਆ ਉਹਦੀ ਮੁੜ ਕੇ ਗਰੰਟੀ ਕੋਈ ਨਹੀਂ ਰਹਿਣੀ, ਤੇ ਜਿਹਨੇ ਇਦਾਂ ਮੰਗਾ ਲਈ ਉਹਦੀ ਗਰੰਟੀ ਹੈ।
ਹਾਂ ਹੂੰ ਨਹੀਂ ਆਪਦੀ ਚਵਾਈ ਕਰਕੇ ਲੈ ਜਾਵੇ ਜੀ, ਆਪਦੀ ਜ਼ਿੰਮੇਵਾਰੀ ਤੇ ਲੈ ਕੇ ਜਾਵੇ ਕੋਈ ਵੀ।
ਆਪਦੀ ਚਵਾਈ ਕਰਕੇ ਖੜੇ ਪਹਿਲੀ ਗੱਲ, ਜਿੱਥੋਂ ਵੀ ਕੋਈ ਡੰਗਰ ਲੈਂਦਾ ਕੋਈ ਪੈਂਟ ਦਾ ਚੋ ਕੇ ਲਓ ਆਪਦਾ, ਤੁਸੀਂ ਪੈਸੇ ਦੇ ਕੇ ਚੀਜ਼ ਨਹੀਂ, ਤੁਸੀਂ ਕਿਹੜੀ ਫ੍ਰੀ ਲੈਣੀ ਆ।
ਬਸ ਬਸ ਜਦੋਂ ਆਪਾਂ ਖੁਦ ਕਹਿ ਤਾ ਨਾ ਜੀ ਇੱਥੇ ਪੈਸੇ ਗਿਣ ਕੇ ਦੇਣੇ ਆ, ਚਾਹੇ ਗੱਡੀ ਵਾਲੇ ਦੇ ਹੱਥ ਫੜਾਉਣੇ ਆ, ਪਰ ਇੱਥੋਂ ਬੂਹੇ ਤੁਹਾਡੇ ਬੂਹੇ ਦੇ ਅੰਦਰ ਆਪਦੀ ਦੋ ਟਾਈਮ ਤਿੰਨ ਟਾਈਮ ਚਵਾਈ ਕਰੇ।
ਹਾਂਜੀ, ਆਪਾਂ ਇਹ ਵੀ ਨਹੀਂ ਆਂਦੇ, ਆਪਾਂ ਇਹ ਵੀ ਨਹੀਂ ਆਂਦੇ ਵੀ ਖਾਤੇ ਦਸ ਹਜ਼ਾਰ ਰੁਪਈਆ ਪਾਓ ਤੇ ਬਾਕੀ ਸਾਰੇ ਪੈਸੇ ਪਾਓ ਤੇ ਡੰਗਰ ਘੱਲਾਂਗੇ।
ਹਾਂ
ਆਪਾਂ ਇਹ ਵੀ ਨੇ ਪੈਸੇ ਲੈ ਕੇ ਛੱਡਾਂਗੇ, ਕੋਈ ਗੱਲ ਨੀ, ਲੈ ਲਈ ਯਾਰ।
ਬਿਲਕੁਲ। ਫਿਰ ਵੀ ਦੋਸਤੋ ਤੁਸੀਂ ਚਵਾਈ ਆਪਦੀ ਆ ਬੂਹਾ ਵੀਰ ਦਾ ਹੈਗਾ, ਇਸ ਘਰੋਂ ਆਏਗੇ ਆਉਂਗੇ ਤੁਸੀਂ ਤੇ ਚਵਾਈ ਆ ਦੋ ਡੰਗ ਚਾਰ ਡੰਗ ਆਪਦੀ ਜ਼ਿੰਮੇਵਾਰੀ ਨਾਲ ਆਪ ਕਰਕੇ ਤਸੱਲੀ ਕਰਕੇ ਫਿਰ ਲੈ ਕੇ ਜਾਇਓ।
ਹਾਂਜੀ ਹਾਂਜੀ,
ਆਨਲਾਈਨ ਦੇ ਸੌਦੇ ਵਿੱਚ ਮੈਂ ਨਹੀਂ ਕਹਿੰਦਾ ਵੀ ਆਨਲਾਈਨ ਸੌਦਾ ਕਰੋ ਚੰਗਾ ਹੈ ਮਾੜਾ, ਫਿਲਹਾਲ ਪਹਿਲ ਜਿਹੜੀ ਹੈ ਦੋਸਤੋ ਘਰੇ ਪਹੁੰਚ ਕਰਕੇ ਤਸੱਲੀ ਕਰ ਲਿਆ ਕਰੋ ਜਿੱਥੋਂ ਵੀ ਤੁਸੀਂ ਪਸ਼ੂ ਖਰੀਦੋ।
ਜਿੱਥੋਂ ਵੀ ਡੰਗਰ ਲੈਂਦਾ ਵੀ ਪੈਂਟ ਦਾ ਵੀ ਚੋ ਕੇ ਲਿਆਓ, ਚੋ ਕੇ ਲਿਆ ਕਰੋ ਆਪਦਾ ਡੰਗਰ ਮੇਰਾ ਵੀਰ,
ਬਿਲਕੁਲ, ਜਿਸ ਘਰੋਂ ਵੀ ਤੁਸੀਂ ਪਸ਼ੂ ਖਰੀਦਣਾ ਤਸੱਲੀ ਕਰਕੇ ਲਿਆ ਕਰੋ।
ਤੁਸੀਂ ਪੈਸੇ ਲਾ ਕੇ ਚੀਜ਼ ਲੈਣੀ ਜੀ। ਹਾਂਜੀ,
ਠੀਕ ਆ, ਤੇ ਜੋਬਨ ਛੱਡੀਏ ਬਾਈ, ਬੱਚਾ ਛੱਡੋ।
ਲਾ ਬੱਚੇ ਨੂੰ ਦਿਖਾਣਾ।
ਲਓ ਜੀ ਬੱਚਾ ਛੱਡ ਦਿੱਤਾ ਥੱਲੇ, ਤੇ ਚਵਾਈ ਜਿਹੜੀ ਆ ਤੁਹਾਨੂੰ ਆਪਾਂ ਕਰਕੇ ਦਿਖਾ ਦਿੰਨੇ ਆ।
ਯਾਰ ਸੋਇਆ ਪੁੱਤਰਾ ਆਹ ਬੜਾ ਲੱਗ ਗਿਆ ਮੜਾ ਖਾ। ਦੋ ਲੱਖ ਦੀ ਮੈਂ ਲਈ ਤਾਂ ਉਹਦਾ ਜਵਾਬ ਨੂੰ ਲੱਗਾ ਨਾ ਜਿੱਡਾ ਇਹਨੂੰ ਲੱਗਾ।
ਹਾਂ, ਅੱਛਾ ਅੱਛਾ। ਬਾਲਟੀ ਭਾਂਡਾ ਨਹੀਂ ਹੈਗਾ?
ਠੀਕ ਹੈ ਜੀ।
ਬਾਲਟੀ ਭਾਂਡਾ ਤਾਂ ਹੋਊ ਆਪਣਾ ਬਾਈ।
ਆਹ ਵੇਖ ਫੋਟੋ ਇਦਾਂ ਮਾਰਦੇ ਆ। ਆ ਵੇਖ ਆ ਅਗਲੇ ਸੁਣਾ ਦਾ ਜੀ।
ਆਹ ਅਗਲੇ ਥਣਾਂ ਦੀ ਚਵਾਈ ਚੈੱਕ ਕਰੋ ਜੀ, ਠੀਕ ਆ। ਮੋਟੀ ਧਾਰ ਆ, ਠੀਕ ਆ ਜੀ। ਆਹ ਮਗਰਲੇ ਥਣ ਦੇਖੋ।
ਚੋਣ ਤਾਂ ਮੈਂ ਨਾ ਇੰਨੀ ਪੋਲੀ ਵੀ ਬਾੜੀ ਤਾਂ ਚੜੀ ਹੁੰਦੀ ਆਪਣੇ ਆਪ ਹੀ ਮਿੰਟੋ ਮਿੰਟ। ਠੀਕ ਹੈ ਜੀ।
ਓਕੇ ਜੀ।
ਇੱਕ ਵਾਰੀ ਆਪਣੇ ਹੱਥ ਨਾਲ ਮਾਰਦਾ, ਇੱਕ ਵਾਰੀ ਮਾਰ ਦੂੰਗਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਬਾਕੀ
ਚੋਣ ਬਹੁਤ ਜ਼ਿਆਦੀ ਗਾਂ ਵੇ।
ਠੀਕ ਆ, ਠੀਕ ਆ।
ਹਾਂਜੀ,
ਬਾਕੀ ਭਰਾ ਭਰੂ ਚੰਗਾ ਭਰਾਵੋ, ਠੀਕ ਆ।
ਸਾਰੀ ਚੰਗੀ ਜੀ।
ਤੇ ਭਰਾ ਚੰਗਾ ਓਵਰਆਲ, ਜਿੰਨੀ ਵੀ ਚਵਾਈ ਲੱਗੀ ਆ ਬੈਸਟ ਆ, ਠੀਕ ਆ।
ਦੂਰ ਪਾਉ ਨਿਆਣਾ ਪਾਉਣਾ ਭਾਵੇਂ ਕੋਈ ਪਾਵੇ, ਭਾਵੇਂ ਕੋਈ ਨਾ ਪਾਵੇ।
ਪੋਲੀ ਆ, ਆਪਣੇ ਆਪ ਵੀ ਵਗੀ ਜਾਂਦੀ ਆ, ਠੀਕ ਆ। ਚਵਾਈ ਪੋਲੀ ਆ ਤੇ ਆਪਦੀ ਦੋ ਟਾਈਮ ਚਵਾਈ ਕਰਕੇ ਦਸ ਕਿਲੋ ਪੂਰਾ ਦੁੱਧ ਕਰ ਲਿਓ, ਠੀਕ ਆ।
ਗੱਲ ਚੋਣ ਦੀ ਆ, ਚੋਣ ਗਾਂ ਸਾਰੀ ਚੰਗੀ।
ਤੇ ਦਸ ਕਿਲੋ ਬਾਈ ਜੋਬਨ ਨੇ ਕਿਹਾ ਤੇ ਦਸ ਕਿਲੋ ਦੀ ਚਵਾਈ ਤੁਸੀਂ ਕਰਨੀ ਆ।
ਹਾਂਜੀ ਹਾਂਜੀ।
ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ।
ਇੱਥੋਂ ਇੱਥੇ ਚੋ ਕੇ ਲਓ ਮੇਰਾ ਵੀ, ਜਿੱਥੋਂ ਵੀ ਕੋਈ ਚੋ ਕੇ ਲਿਆ ਕਰੋ ਡੰਗਰਾਂ।
ਜੋਬਨ ਬਾਈ, ਇੱਕ ਕੰਟੈਕਟ ਨੰਬਰ ਆਪਣੇ ਫੇਰ ਦੱਸ ਦਿਓ।
ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ।
ਠੀਕ ਹੈ ਜੀ, ਓਕੇ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜੋਬਨ ਤੇ ਪਸ਼ੂ ਅੱਜ ਦੋ ਵਿਕਾਊ ਸੀਗੇ, ਇੱਕ ਕੱਚੀ ਆ, ਉਹ ਵੀਹ ਪੱਚੀ ਕੁ ਦਿਨ ਜਿਹੜੀ ਵਹਿੜ ਲੈ ਕੇ ਜਾਊਗੀ।
ਜੇ ਕੋਈ ਵੀ ਸਾਂਭੂਗਾ ਤਾਂ ਫਿਰ ਦੇ ਦਾਂਗੇ ਗਾਂ।
ਹਾਂ,
ਉਹ ਤਾਂ ਵਿਖਾਵਾ ਮਾੜੀ ਜਿਹੀ ਵਿਖਾਉਣੀ।
ਅੱਛਾ ਅੱਛਾ, ਉਹ ਦਿਖਾ ਦਿੰਦੇ ਆਪਾਂ। ਉਹ ਵੀਹ ਪੱਚੀ ਦਿਨ ਕੱਚੀ ਆ ਦੋਸਤੋ, ਠੀਕ ਆ ਜੀ। ਇਹ ਤੁਸੀਂ ਵੇਖ ਲਈ ਆ ਵੀ ਬਿਲਕੁਲ ਜਿਹੜੀ ਸੂਈ ਸਵਾਈ ਆ, ਦਸ ਬਾਰਾਂ ਕੁ ਦਿਨ ਦਾ ਸਮਾਂ ਹੋ ਗਿਆ। ਦੁੱਧ ਦਸ ਕਿਲੋ ਮੌਜੂਦ ਆ, ਧਾਰਾਂ ਮਾਰ ਕੇ ਦਿਖਾਤੀਆਂ ਨੇ। ਜਿਹੜੇ ਵੀਰ ਨੇ ਸੌਦਾ ਕਰਨਾ, ਆਪਦੀ ਚਵਾਈ ਦੋ ਡੰਗ ਚੋਲਿਓ, ਠੀਕ ਆ। ਆਨਲਾਈਨ ਚਵਾਈ ਕਰਨੀ, ਆਨਲਾਈਨ ਦੋ ਟਾਈਮ ਕਰ ਲਿਓ, ਉਸ ਤੋਂ ਬਾਅਦ ਤੁਸੀਂ ਜਿਹੜੀ ਖਰੀਦ ਕਰ ਸਕਦੇ ਹੋ।
ਆਪੇ ਵਗੀ ਜਾਂਦੀ ਮੁੜ ਕੇ ਜਦੋਂ ਬੱਚਾ ਲੱਗ ਜਾਵੇ।
ਆ ਲਓ ਜੀ, ਠੀਕ ਆ। ਆ ਜਾਓ, ਦੂਜੀ ਵੈੜ ਵੀ ਆਪਾਂ ਦਿਖਾ ਦਿੰਦੇ ਆ।
ਆ ਜੀ।
ਇਹ ਕਿਵੇਂ ਆ, ਕੀ ਹਿਸਾਬ ਕਿਤਾਬ ਇਹਦੀ ਵੰਡ ਹੈ?
ਦਿਨ ਵੀਹ ਪੰਜੀ ਲੈ ਜੂਗੇ ਜੀ,
ਵੀਹ ਪੰਜੀ ਦਿਨ ਲੈ ਜੂਗੀ, ਠੀਕ ਆ। ਸਿੰਗ ਸੁੰਗ ਹੈਗੇ ਆ ਖੁੱਲੇ ਡੁੱਲੇ, ਠੀਕ ਆ।
ਮਹੀਨਾ ਹੀ ਕਰ ਸਕਦੀ ਜੀ। ਹਾਂਜੀ,
ਵੀਹ ਪੰਜੀ ਦਿਨ ਸਮਾਂ ਲੈ ਜੂ, ਬਾਕੀ ਵੀਹ ਪੰਜੀ ਦਿਨ ਕਿ ਵੱਧ ਵੀ ਲੈ ਜੂਗੀ, ਠੀਕ ਆ।
ਮਹੀਨਾ ਵੀ ਕਰ ਸਕਦੀ ਜੀ। ਆਪਣੇ ਕੋਲ ਵੀ ਅੱਜ ਹੀ ਆਈਆਂ ਜੀ।
ਹਾਂ
ਇੱਕ ਤੋਕੜ ਗਾਂ ਅੰਦਰ ਦੁੱਧ ਪੰਜ ਕਿਲੋ ਦੀ ਅੱਖ ਦੇ ਵੱਜਾ ਕੋ ਖੋਹ ਆ ਤੇ ਦੋਵੇਂ ਅੱਜ ਹੀ ਆਈਆਂ।
ਹਾਂ ਠੀਕ ਆ। ਇੱਕ ਤੋਕੜ ਵੀਰ ਬੰਨੀ ਬੈਠਾ, ਇੱਕ ਤੋਕੜ ਆ, ਉਹਦੀ ਅੱਖ ਦੇ ਵਿੱਚ ਦੋਸਤੋ ਕੁਛ ਚਲੋ ਜ਼ਖਮ ਜਿਹਾ ਹੋਇਆ, ਉਹ ਆਪਾਂ ਨਹੀਂ ਵੀਡੀਓ ਦੇ ਵਿੱਚ ਦਿਖਾਈ ਕਿ ਫਿਲਹਾਲ ਆਹ ਜਿਹੜੀ ਤੁਸੀਂ ਵੇਖ ਸਕਦੇ ਹੋ ਗੱਭਣ ਆ। ਸਮਾਂ ਜਿਹੜਾ ਵੈਰੀਫਾਈ ਕਰਨਾ ਤੁਹਾਡੀ ਜ਼ਿੰਮੇਵਾਰੀ ਆ ਵੀ ਵੀਹ ਕੁ ਦਿਨ ਪੱਚੀ ਦਿਨ ਲੈ ਕੇ ਜਾਂਦੀ ਆ ਜਾਂ ਮਹੀਨਾ ਲੈ ਜਾਂਦੀ ਆ ਜਾਂ ਹਨਾ ਕੁਛ ਵੀ ਆ, ਕਿਉਂਕਿ ਇੱਥੇ ਇੱਕ ਪਸ਼ੂ ਦਾ ਜਿਹੜਾ ਡਰਾਈ ਪੀਰੀਅਡ ਦੇ ਵਿੱਚ ਕੁਛ ਜ਼ਿਆਦਾ ਕਹਿਣ ਦੇ ਅਨੁਸਾਰ ਹੀ ਆ ਵੀ ਇੰਨਾ ਦਿਨ ਲੈ ਕੇ ਜਾਂਦੀ ਆ, ਵੀਹ ਦਿਨ ਪੱਚੀ ਦਿਨ, ਠੀਕ ਆ।
ਦੁੱਧ ਗਾਂ ਬਾਈ ਤੇ ਕਿਲੋ ਦੁੱਧ ਦੁੱਧ ਕਰਦੀ ਜੀ। ਹਾਂਜੀ,
ਉਸ ਅਕੋਰਡਿੰਗ ਤੁਸੀਂ ਸੌਦਾ ਕਰ ਸਕਦੇ ਹੋ। ਤੇ ਮੁੱਲ ਇਹਦਾ ਕਿੰਨਾ ਕੁ ਰਹੂਗਾ?
ਦੁੱਧ ਬਾਈ ਤੇਈ ਕਿਲੋ ਗਾਂ ਕਰਦੀ ਜੇ, ਤੇ ਜੇ ਹੁਣ ਜੇ ਹੁਣ ਕੋਈ ਲਊਗਾ, ਹੁਣ ਦੇ ਦਾਂਗੇ ਚਾਲੀ ਹਜ਼ਾਰ ਦੀ ਗਾਂ, ਤੇ ਜੇ ਸੂਈ ਜੇ ਸੂਈ ਪਾਵਾਂਗੇ ਵੀਡੀਓ ਤੇ ਫਿਰ ਸੂਈ ਦਾ ਮੁੱਲ ਹੋਰ ਜੀ।
ਅੱਛਾ। ਹੂੰ ਹੂੰ ਅੱਜ ਚਾਲੀ ਹਜ਼ਾਰ ਦੀ।
ਹਾਂਜੀ, ਅੱਜ ਚਾਲੀ ਹਜ਼ਾਰ ਦੀ, ਸੂਈ ਦਾ ਮੁੱਲ ਹੋਰ ਜੀ।
ਹੂੰ ਲਓ ਵੀ ਦੋਸਤੋ, ਆਹ ਤੁਸੀਂ ਜਿਹੜੀ ਗਾਂ ਵੇਖ ਲਈ ਆ, ਠੀਕ ਆ, ਅੱਜ ਚਾਲੀ ਹਜ਼ਾਰ ਦੀ ਹੈ ਤੇ ਸੂਈ ਦਾ ਵੀਰਾਂ ਦਾ ਵੀ ਮੁੱਲ ਕੁਛ ਹੋਰ ਹੋਊਗਾ। ਤੇ ਪਲੀ ਪੁਲੀ ਪੂਰੀ ਆ, ਭਾਰੀ ਆ, ਵਜਨ ਵਾਲੀ ਆ, ਬਿਲਕੁਲ ਬਿਲਕੁਲ ਜਿਹੜੀ ਸਾਹਨਾਂ ਵਾਂਗੂ ਆ, ਠੀਕ ਆ ਜੀ, ਬਿਲਕੁਲ ਗੋਲ ਗੋਲ ਆ, ਪੂਰੀ ਰਾਜੀ ਆ, ਵਜਨਦਾਰ ਆ। ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ, ਵਿਖਾ ਦਿੱਤੀ ਹੈ ਤੁਹਾਨੂੰ। ਬਾਕੀ ਹਜੇ ਚਿਪ ਤਿੱਪਣ ਦੇ ਵਿੱਚ ਵੀ ਕੋਈ ਚਲੋ ਸ਼ਾਇਦ ਕੋਈ ਆਉਂਦਾ ਹੋਊਗਾ, ਬਾਕੀ ਤਸੱਲੀ ਤੁਸੀਂ ਆਪਦੀ ਕਰ ਲਿਓ, ਵੈਰੀਫਾਈ ਕਰ ਲਿਓ। ਗੱਭਣ ਟਾਈਮ ਕਿੰਨਾ ਸਹੀ ਲੈ ਕੇ ਜਾਂਦੀ ਆ, ਉਹ ਆਪਦਾ ਡਾਕਟਰ ਸਾਹਿਬ ਤੁਸੀਂ ਨਾਲ ਲਿਆ ਕੇ ਕੋਈ ਤਸੱਲੀ ਕਰਨੀ ਚਾਹੁੰਦੇ ਹੋ ਜ਼ਰੂਰ ਕਰ ਸਕਦੇ ਹੋ। ਆ ਜਾਓ, ਠੀਕ ਹੈ ਜੀ। ਫਿਲਹਾਲ ਅੱਜ ਇਹ ਦੋ ਨਗ ਸੀਗੇ ਬਾਈ ਜੋਬਨ ਦੇ ਕੋਲ, ਠੀਕ ਆ। ਇੱਕ ਜਿਹੜੀ ਤੁਹਾਨੂੰ ਇਹ ਵਹਿੜ ਦਿਖਾਤੀ ਹੈ ਦੋਸਤੋ, ਤਾਜੀ ਸੂਈ ਸਵਾਈ, ਠੀਕ ਆ। ਸੋ ਮਿਲਦੇ ਆ ਇੱਕ ਦੋਸਤੋ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।